ਆਹ ਦੇਖੋ ਬਈ, ਤੁਹਾਨੂੰ ਮਿਲਾਉਣੇ ਅੱਜ ਛੋਟੇ ਜਿਹੇ ਮੁੰਡੇ ਨਾਲ। 12 ਸਾਲ ਇਹਦੀ ਉਮਰ ਹੈ ਤੇ ਨਾਲੇ ਤਾਂ ਪੜ੍ਹਾਈ ਕਰਦਾ ਵਧੀਆ ਤੇ ਨਾਲ ਨਾਲ ਬਈ ਬੱਕਰੀਆਂ ਦਾ ਕੰਮ ਵੀ ਵਧੀਆ ਕਰਦਾ ਵਿਚਾਰਾ। ਆਪਾਂ ਗੱਲਬਾਤ ਕਰਾਉਣੇ ਤੁਹਾਡੀ। ਹਾਂ ਬਈ ਸੁੱਖਾ ਸਿੰਘ, ਕੀ ਹਾਲ ਆ?
ਠੀਕ ਆ ਬਾਈ।
ਕੀ ਕਰਦਾ ਸੀ?
ਕੁਛ ਨਹੀਂ ਬਾਈ, ਬੱਕਰੀਆਂ ਨੂੰ ਸੰਨੀ ਰਲਾਉਂਦਾ ਸੀ।
ਅੱਛਾ, ਇਹ ਕਿੰਨੀਆਂ ਬੱਕਰੀਆਂ ਤੇਰੇ ਕੋਲੇ?
10 ਬੱਕਰੀਆਂ ਨੇ।
ਠੀਕ ਹੈ, 10 ਬੱਕਰੀਆਂ ਤੇ ਇਹਨਾਂ ਦੇ ਮੇਮਣੇ ਵਗੈਰਾ?
ਮੇਮਣੇ ਉਹ ਉੱਧਰ ਆ ਜੀ।
ਉਧਰ ਕਿੰਨੇ ਆ, ਚਾਰ?
ਹਾਂ।
ਠੀਕ ਹੈ, ਪੰਜ। ਹਾਂ, ਉਹਦੇ ਮੈਂ ਚਾਰ ਹੀ ਦਿਸੇ ਸੀ। ਤੇ ਚਲੋ ਭਈ, ਕੰਮ ਵਧੀਆ ਕਰਦਾ ਮੁੰਡਾ। ਤੇ ਕਿਹੜੀਆਂ ਬੱਕਰੀਆਂ ਤੇਰੇ ਕੋਲੇ ਇਹ?
ਬੀਟਲ ਆ ਬਾਈ।
ਆਹ ਬੀਟਲ ਹੈ? ਪਿਓਰ ਬੀਟਲ ਦੀ ਕੀ ਨਿਸ਼ਾਨੀ ਹੁੰਦੀ ਹੈ ਇਹ?
ਇੱਕ ਤਾਂ ਜੀ ਕੰਨ ਵੱਡੇ ਹੁੰਦੇ ਆ।
ਠੀਕ ਹੈ।
ਸਿੰਗ ਆ ਮਾੜਾ ਜਿਹਾ ਪੋਪਲਾ ਲੈ ਗਿਆ ਸੀ ਨਾ, ਜਾਲੀ ਦੇ ਨਾਲ ਘਿਸੜ ਗਈ।
ਅੱਛਾ।
ਤੇ ਇੱਕ ਨੱਕ ਗੋਲਾਈ ਚ ਹੋਣਾ ਚਾਹੀਦਾ।
ਨੱਕ, ਹਾਂ, ਤੀਰ ਕਮਾਨ ਵਾਂਗੂ ਹਨਾ।
ਹਾਂ, ਤੇ ਆਹ ਪਿਓਰ ਬੀਟਲ ਦੀ ਨਿਸ਼ਾਨੀ।
ਅੱਛਾ, ਇਹ ਪਿਓਰ ਬੀਟਲ ਦੀ ਨਿਸ਼ਾਨੀ ਹੈ। ਤੇ ਹੋਰ ਆਪਣੇ ਇਹਨਾਂ ਚੋਂ ਕੋਈ ਬੀਟਲ?
ਆ ਬਈ ਸਾਰੀਆਂ ਬੀਟਲ ਆ।
ਹੂੰ ਹੂੰ
ਆਹ ਵੇਖੋ।
ਵੀ ਕੋਈ ਘੱਟ ਪਰਸੈਂਟ ਵਾਲੀ ਹੋਊਗੀ ਹਨਾ?
ਘੱਟ ਪਰਸੈਂਟ ਵਾਲੀ ਤਾਂ ਕੋਈ ਨਹੀਂ ਜੀ, ਬਸ ਸਾਰੀਆਂ।
ਲਗਭਗ ਹਾਂ ਸਹੀ ਆ। ਆਹ ਵੀ ਬੀਟਲ ਜਿਹਾ ਹਨਾ।
ਸਾਰੀਆਂ ਬੀਟਲ ਆ ਦੇਖੋ।
ਤੇ ਕਦੋਂ ਕਦੋਂ ਫਿਰ ਨੀਰਾ ਚਾਰਾ ਪਾਉਣੇ ਆ ਤੁਸੀਂ?
ਨੀਰਾ ਇੱਕ ਤਾਂ ਸੁਬਾਹ, ਦੁਪਹਿਰੇ ਤੇ ਸ਼ਾਮ ਨੂੰ ਪਾਉਣੇ ਆ।
ਸੁਬਾਹ, ਤੇ ਸੁਬਾਹ ਚ ਕੀ ਪਾਉਣੇ ਹੋ ਬੱਕਰੀਆਂ ਨੂੰ?
ਸੁਬਾਹ ਤਾਂ ਪਾਉਣੇ ਆ ਮੂੰਗਫਲੀ ਦਾ ਨੀਰਾ।
ਠੀਕ ਹੈ।
ਤੇ ਦੁਪਹਿਰੇ ਪਾਉਣੇ ਆ ਉਹਦਾ ਜਮਾਰੇ ਦਾ।
ਅੱਛਾ।
ਤੇ ਆਥਣੇ ਰਲਾਉਣੇ ਆ ਸੰਨੀ।
ਆਥਣੇ ਸੰਨੀ, ਤਿੰਨ ਟਾਈਮ ਪਾਉਣਾ ਹੀ ਪਾਉਣਾ।
ਹਾਂ।
ਠੀਕ ਹੈ।
ਪਾਣੀ ਪੂਣੀ ਤੇ
ਪਾਣੀ, ਮਤਲਬ ਪਾਣੀ ਵੀ ਪਿਆ ਦਿੰਦੇ ਹੋਵੋਗੇ ਦੋ ਵਾਰੀ?
ਲੱਸੀ ਤੇ ਪਾਣਾ ਸ਼ੱਕਰ ਨਾਲ।
ਅੱਛਾ। ਤੇ ਉਮਰ ਕਿੰਨੀ ਹੈ ਆਪਣੀ ਤੇਰੀ ਸੁੱਖੇ?
ਬਾਈ 12 ਸਾਲ।
ਲੈ ਦੇਖੋ ਬਈ, 12 ਸਾਲ ਦਾ ਮੁੰਡਾ ਯਾਰ, ਤੇ ਵਧੀਆ ਬੱਕਰੀਆਂ ਰੱਖ ਰੱਖੀਆਂ ਨੇ। ਤੇ ਉਧਰ ਇਹਦੇ ਮੇਮਣੇ ਆ। ਤੇ ਕਿਹੜੀ ਕਲਾਸ ਚ ਹੋ ਗਿਆ ਤੂੰ?
ਸੱਤਵੀਂ ਚ ਬਾਈ।
ਸੱਤਵੀਂ ਕਲਾਸ ਚ ਪੜਦਾ ਬਈ ਮੁੰਡਾ। ਇਹ ਹੁੰਦੇ ਆ ਬਈ ਕੰਮ ਵਾਲੇ ਮੁੰਡਿਆਂ ਦੀ ਨਿਸ਼ਾਨੀ। ਨਹੀਂ ਅੱਜ ਕੱਲ੍ਹ ਵਿਹਲੜ ਲੋਕ ਤੁਰੇ ਫਿਰਦੇ ਆ ਬਈ।
ਆਹ ਵੇਚਣੀ ਆ ਬੱਕਰੀ ਬਾਈ।
ਅੱਛਾ।
ਬੱਕਰਾ ਵੇਚਣਾ।
ਅੱਛਾ, ਇਹ ਬੱਕਰਾ ਵੀ ਬੀਟਲ ਹੀ ਆ ਗਿਆ ਹਨਾ?
ਹਾਂ।
ਅੱਛਾ, ਇਹ ਦੋ ਦੋ ਨਗ ਵਿਕਾਊ ਆ?
ਹਾਂ, ਤੇ ਇੱਕ ਆਹ।
ਠੀਕ ਹੈ।
ਉਹ ਛੋਟੀਆਂ ਵੀ ਵੱਡੀਆਂ ਕਰਕੇ ਵੇਚਦੇ ਆ।
ਹੂੰ ਹੂੰ ਠੀਕ ਹੈ।
ਛੋਟੀਆਂ ਛੋਟੀਆਂ ਰੱਖਾਂਗੇ। ਆਹ ਇਹ ਛੋਟੀਆਂ ਇਹਨਾਂ ਦੇ, ਇਹਦੇ ਹੈਗੇ ਆ, ਆਹ ਦੋਨਾਂ ਦੇ ਮੇਮਣੇ ਆ, ਇੱਕ ਇੱਕ।
ਅੱਛਾ, ਇੱਕ ਇੱਕ ਇਹਨਾਂ ਦਾ ਮੇਮਣਾ।
ਹਾਂ।
ਤੇ ਦੂਜੀਆਂ ਹੋਰ ਕਿਹੜੀਆਂ ਸੂਈਆਂ ਹੋਈਆਂ ਤੇਰੇ ਕੋਲੇ ਬਈ?
ਦੂਜੀਆਂ ਬਈ ਆ ਸੂਈਆਂ ਹੋਈਆਂ, ਸਾਰੀਆਂ ਸੂਈਆਂ।
ਅੱਛਾ, ਆ ਵੀ ਸੂਈ ਆ, ਆਹ ਵੀ ਸੂਈ ਹੈ ਹਨਾ?
ਇਹਨਾਂ ਦੇ ਵੱਡੇ ਮੇਮਣੇ।
ਇਹਨਾਂ ਦੇ ਵੱਡੇ ਆ।
ਦੁੱਧ ਚੋਣੇ ਆ।
ਠੀਕ ਹੈ।
ਤੇ ਉਹ ਮੇਮਣੇ ਨੀ ਵੇਚਦੇ।
ਤੇ ਕਿੰਨਾ ਦੁੱਧ ਦੇ ਦਿੰਦੀਆਂ ਇਹ ਵੀ ਮੇਮਣਿਆਂ ਨੂੰ ਚੁੰਘਾ ਕੇ ਤੇ ਵਧੀਆ?
ਆ ਮੇਮਣੇ ਨੂੰ ਚੁੰਘਾਉਣੇ ਆ ਸਾਰਾ ਵੀ।
ਅੱਛਾ, ਸਾਰੇ ਹੀ?
ਦੋਨਾਂ ਦਾ ਤਾਂ।
ਠੀਕ ਹੈ।
ਤੇ ਇਹਨਾਂ ਦਾ ਲੀਟਰ 1.5 ਲੀਟਰ ਦੇ ਦਿੰਦੀਆਂ ਦੋਨੇ।
ਠੀਕ ਹੈ।
ਵੀ ਮਤਲਬ ਇੱਕ ਦੇ ਦਿੰਦੀ ਆ।
ਠੀਕ ਹੈ।
ਰਾਤ ਇੱਕ ਦਿਨ ਦਾ 3 ਲੀਟਰ ਹੋ ਜਾਂਦਾ।
3 ਲੀਟਰ।
ਇੱਕ ਬੱਕਰੀ ਦਾ।
ਅੱਛਾ, ਤੇ ਅੱਗੇ ਫਿਰ ਹੋਰ ਵੀ ਵਧਾਉਣਾ ਕੰਮ ਤੂੰ?
ਵਧਾਵਾਂਗੇ।
ਅੱਛਾ ਕਿ
ਹਾਂ, ਇੱਧਰ ਆਈਆਂ।
ਮੇਮਣੇ ਇੱਧਰ ਆ ਗਏ।
ਅੱਛਾ ਅੱਛਾ, ਇੱਧਰ।
ਆਹ ਸੀ ਮੇਮਣੇ।
ਅੱਛਾ, ਇੱਧਰ ਮੇਮਣੇ ਆ ਗਏ ਹਨਾ।
ਆ ਤਾਂ ਹੈਗੇ ਆ ਉਹ ਜਿਹੜੀ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਦਿਖਾਈ ਸੀ।
ਠੀਕ ਹੈ।
ਉਹਦੀ ਪੱਠ। ਦੋਨੇ ਪੱਠਾਂ। ਆ ਹੈਗੀ ਆ, ਆ ਵੀ ਪੱਠ ਆ। ਆ ਬੱਕਰਾ ਤੇ ਆ ਵੀ ਪੱਠ ਆ। ਆ ਤਿੰਨੇ ਵੇਚਣੇ ਸੀ ਤੇ ਆ ਪੱਠਾਂ ਦੇ ਨਾਲ ਹੀ ਦੇਵਾਂਗੇ।
ਅੱਛਾ, ਇਹ ਉਹਨਾਂ ਦੇ ਨਾਲ ਵਿਕਾਊਗਾ।
ਹਾਂ। ਤੇ ਆ ਸੀ ਜਿਹੜੀ ਉੱਧਰ ਖੜੀ ਸੀ ਚਿੱਟੇ।
ਠੀਕ ਹੈ।
ਆਹ ਵਾਲੀ।
ਅੱਛਾ, ਇਹ ਕੀ ਹੈ? ਬੱਕਰਾ ਇਹ?
ਆ ਵੀ ਪੱਠ ਹੀ ਆ।
ਅੱਛਾ, ਇਹ ਵੀ ਪੱਠ।
ਹਾਂ।
ਠੀਕ ਆ।
ਫੀਡ ਫੂਡ ਪਾਉਣੇ ਆ।
ਠੀਕ ਹੈ, ਤੇ ਆਪਣਾ ਕੀ ਕੁਛ ਪਾਉਣੇ ਹੁੰਦੇ ਹੋ ਤੁਸੀਂ, ਮੰਨ ਸੁਬਾਹ, ਦੁਪਹਿਰੇ, ਸ਼ਾਮ ਚ ਅਲੱਗ-ਅਲੱਗ ਪਾਉਣੇ ਹੋ?
ਹਾਂ, ਆਥਣੇ ਪੂਰੀ ਸੰਨੀ ਸੁੰਨੀ ਚਲਾ ਕੇ, ਫੀਡ ਫੂਡ ਪਾ ਕੇ।
ਅੱਛਾ, ਤੇ ਸੁਬਾਹ ਕੋਈ ਗਮਾਰੇ ਦਾ ਨੀਰਾ ਜਾਂ ਮੰਨ ਕੇ ਚੱਲੋ ਵੀ ਮੂੰਗਫਲੀ ਦਾ ਨੀਰਾ ਹੁੰਦਾ ਹੈ, ਉਹ ਵੀ ਪਾਉਣੇ ਹੋ?
ਹਾਂ।
ਅੱਛਾ, ਉਹ ਅੱਡੋ ਅੱਡ ਟਾਈਮ ਤੇ ਪਾ ਦਿੰਦੇ ਹੋ?
ਫਿਰ ਨਾ ਬਾਹਲਾ ਉਹ ਧੱਕਾ ਹੁੰਦਾ।
ਚੱਲ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਚਲਾ ਰੱਖਿਆ ਬਾਈ, ਦੇਖੋ ਬਾਈ ਨੇ, ਤੇ ਕਿੱਡੀ ਕੁ ਉਮਰ ਆ ਯਾਰ, ਤੇ ਬਹੁਤ ਵਧੀਆ ਕੰਮ ਆ, ਵਧੀਆ ਕਿੱਤੇ ਲੱਗਿਆ ਬਾਈ। ਚੱਲ ਤੇ ਆਹ ਦੇਖੋ ਬਾਈ, ਆਹ ਬੱਕਰੇ ਨੇ ਉਹ ਫਸਾ ਲਿਆ, ਸਿੰਗ 'ਚ ਫਸਾ ਰੱਖਿਆ।
ਹਾਂਜੀ। ਨਿਕਲ ਗਿਆ।
ਭੈੜਾ ਹਨਾ ਬੱਕਰਾ?
ਹਾਂ, ਐਂ ਬੰਦਿਆਂ ਨੂੰ ਨਹੀਂ ਕੁਛ ਕਹਿੰਦਾ। ਉਹ ਚੌੜ ਚੌੜ ਨੱਚਣ ਲੱਗ ਜਾਂਦਾ। ਚੌੜ ਤਾਂ ਕਰਦਾ। ਨਹੀਂ ਕੁਛ ਕਹਿੰਦਾ ਨਹੀਂ, ਇੱਕ ਖੜੀ ਆ।
ਦੇਖੋ ਬਈ ਯਾਰ, ਬਹੁਤ ਵਧੀਆ ਕੰਮ ਕਰਦਾ ਛੋਟੀ ਜਿਹੀ ਉਮਰ 'ਚ। ਨਹੀਂ ਅੱਜ ਕੱਲ੍ਹ ਦੇ ਜਵਾਕ ਨਾ ਕੋਈ ਲੁੱਡੋ ਖੇਡੀ ਜਾਂਦਾ ਹੁੰਦਾ, ਕੁਛ ਕਰੀ ਜਾਂਦਾ ਹੁੰਦਾ। ਇਹ ਵਿਚਾਰਾ ਸਕੂਲੋਂ ਆਉਂਦਾ ਹੈ, ਸਕੂਲੋਂ ਆਉਣ ਸਾਰ ਇੱਧਰ ਹੋ ਜਾਂਦਾ ਹੈ। ਖੇਤ ਵਗੈਰਾ ਵੀ ਜਾਂਦਾ ਹੁੰਦਾ ਹਨਾ ਤੂੰ? ਮੈਂ ਦੇਖਿਆ ਤੈਨੂੰ ਕਈ ਵਾਰੀ ਟਰੈਕਟਰ ਲੈ ਕੇ ਜਾਂਦੇ ਨੂੰ। ਤੇ ਇਹਨਾਂ ਨੂੰ, ਇਹਨਾਂ ਬਿਮਾਰ ਬਮੂਰ ਦਾ ਕੋਈ ਚੱਕਰ ਨਹੀਂ ਹੁੰਦਾ ਇਹਨਾਂ ਨੂੰ? ਕੋਈ ਦਵਾਈ ਵਗੈਰਾ ਕਿਵੇਂ ਕਰਦੇ ਹੋ?
ਜੇ ਮੋਕ ਮੂਕ ਲੱਗ ਜੇ, ਟੈਰਾਮਾਈਸਿਨ।
ਟੈਰਾਮਾਈਸਿਨ ਗੋਲੀ।
ਜੇ ਮਤਲਬ ਅਫਰੇਵਾਂ ਹੋ ਜੇ ਤੇ ਲੀਵਰ ਟੌਨਿਕ।
ਠੀਕ ਹੈ।
ਤੇ ਜੇ ਮਤਲਬ ਪਤਲੀਆਂ ਪੁਤਲੀਆਂ ਹੋਣ ਤੇ ਵੈਟ ਬਲੱਡ ਦੇ ਦਿਓ।
ਅੱਛਾ।
ਤੇ ਜਦੋਂ ਸੂਣਾ ਨਾ ਤਾਂ ਹਿੱਟ ਬਲੱਡ ਦੇ ਦਿਆ ਕਰੋ, ਹਿੱਟ ਬਲੱਡ।
ਲੈ ਯਾਰ, ਆਪਾਂ ਨੂੰ ਤਾਂ ਨੌਲੇਜ ਹੀ ਹੈ ਨਹੀਂ ਇਹ ਚੀਜ਼ਾਂ ਬਾਰੇ। ਦੇਖ, ਇਹ ਕਿੰਨਾ ਟਾਈਮ ਹੋ ਗਿਆ ਸੁੱਖੇ ਤੈਨੂੰ?
3 ਸਾਲ ਹੋ ਗਏ।
3 ਸਾਲ ਇਹ ਕੰਮ ਕਰਦੇ ਨੂੰ। ਤੇ ਹਜੇ ਤੱਕ ਕੋਈ ਵਧੀਆ ਪ੍ਰੋਫਿਟ ਕੋਈ ਇਹਨਾਂ ਚੋਂ?
ਇਹ ਘਾਟਾ ਵੀ ਪੈਂਦਾ, ਵਾਧਾ ਵੀ ਹੁੰਦਾ।
ਠੀਕ ਹੈ।
ਬਥੇਰਾ।
ਪਰ ਤੂੰ ਕੰਮ ਕਿੰਨੇ ਤੋਂ ਸਟਾਰਟ ਕਰਿਆ ਸੀ ਇਹ? ਤੇਰੇ ਕੋਲ ਕਿੰਨੀਆਂ ਸੀ?
ਕੀਤਾ ਸੀ।
ਇੱਕ ਤੋਂ?
ਹਾਂ, ਸਾਰਿਆਂ ਪਹਿਲਾਂ ਆਹ ਲਿਆਂਦੀ।
ਆਹ ਦੇਖੋ ਬਈ, ਆਹ ਬੱਕਰੀ ਤੋਂ ਕੰਮ ਸਟਾਰਟ ਕਰਿਆ ਸੀ।
ਤਾਂ ਮੇਮਣੇ ਹੋ ਗਏ।
ਠੀਕ ਹੈ।
ਤੇ ਉਹ ਨਾ ਇੱਕ ਮੇਮਣੇ ਪਿਸ਼ਾਬ ਦੀ ਪ੍ਰੋਬਲਮ ਆ ਗਈ ਸੀ। ਤੇ ਉਹ ਵੇਚਤਾ ਸੀ।
ਅੱਛਾ।
ਕੋਈ ਆਪਣਾ ਨੁਕਸਾਨ ਤਾਂ ਨਹੀਂ ਹੋਇਆ ਕੋਈ ਕਈ ਵਾਰੀ?
ਨੁਕਸਾਨ ਪੰਜ ਪਸ਼ੂਆਂ ਦਾ ਹੋ ਗਿਆ।
ਪੰਜ ਪਸ਼ੂਆਂ ਦਾ?
ਹਾਂਜੀ।
ਦੇਖੋ ਬਈ, ਫੇਰ ਵੀ ਮੁੰਡੇ 'ਚ ਹੌਸਲਾ ਹੈ ਤੇ ਕਰੀ ਜਾਂਦਾ।
ਇੱਕ ਤਾਂ ਬੱਕਰੀ ਦਾ ਹੋ ਗਿਆ। ਤੇ ਚਾਰ ਮੇਮਣਿਆਂ ਦਾ।
ਅੱਛਾ।
ਸੂਣ ਵਾਲੀ ਸੀ।
ਠੀਕ ਹੈ।
ਢਿੱਡ ਦੇ ਵਿੱਚ ਹੀ ਮੇਮਣੇ ਮਰ ਗਏ।
ਦੇਖੋ ਬਈ, ਚਲੋ ਕੋਈ ਗੱਲ ਨਹੀਂ, ਬਹੁਤ ਮੰਨ ਕੇ ਚੱਲ ਵਾਧਾ ਹੀ ਕਰੂਗਾ ਇਸ ਤੋਂ ਬਾਅਦ ਪਰਮਾਤਮਾ, ਜਦੋਂ ਦਿਲ ਲਾ ਕੇ ਕੰਮ ਕਰਨਾ ਆਪਾਂ। ਅੱਛਾ, ਆਹ ਕਿੰਨੀ ਉਮਰ ਹੋਊ ਬਈ ਇਹਦੀ, ਆਹ ਬੱਕਰੇ ਦੀ?
ਹੋਊਗੀ 2-2.5 ਸਾਲ।
2-2.5 ਸਾਲ। ਤੇ ਇਹਦਾ ਰੇਟ ਵੀ ਦੱਸ ਦਿਓ, ਕਈ ਵਾਰੀ ਕੋਈ ਪੁੱਛ ਲੈਂਦਾ ਹੁੰਦਾ ਵੀਰ ਭਰਾ।
18,000।
18,000? ਹਾਂ। ਠੀਕ ਹੈ।
ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ। ਤੇ ਜਿਹੜੀ ਇੱਕ ਬੱਕਰੀ ਤੂੰ ਵੇਚਣੀ ਕਿਹੜੀ ਹੈ ਬਈ ਇਹਨਾਂ ਚੋਂ?
ਆਹ ਵੇਚਣੀ ਆ।
ਇੱਕ ਆਹ ਬੱਕਰੀ, ਇਹਦੇ ਮਗਰ ਕੀ ਹੈ?
ਇਹਦੇ ਮਗਰ ਉਹ ਪੱਠ ਸੀ, ਦੋ, ਇੱਕ ਬੱਕਰਾ ਸੀ।
ਠੀਕ ਹੈ।
ਪੱਠ ਸੀ।
ਅੱਛਾ, ਇਹਦੇ ਮਗਰ ਦੋ ਨਗ ਹੈ।
ਉਹ ਵੱਡੇ ਹੋ ਗਏ, ਉਹ ਦਿੰਦੇ ਨਹੀਂ।
ਅੱਛਾ, ਇਹ ਇਕੱਲੀ ਵੇਚੋਗੇ?
ਦੁੱਧ ਦਿੰਦੀਆਂ।
ਠੀਕ ਹੈ, ਵੀ ਇਹ ਸਿੰਗਲ ਹੀ ਵੇਚੋਗੇ?
2.5-2.5 ਮਹੀਨਿਆਂ ਦੀਆਂ ਗੱਭਣਾਂ।
ਠੀਕ ਹੈ, 2.5 ਮਹੀਨੇ ਦੀ ਗੱਭਣ ਵੀ ਹੈ। ਇਹਦਾ ਕੀ ਰੇਟ ਆ ਬਈ?
ਇਹਦਾ ਬਈ 32 ਆ।
32,000।
ਤੇ ਮਾਣ ਤਾਣ ਕਰ ਲਾਂਗੇ।
ਠੀਕ ਹੈ, ਠੀਕ ਹੈ। ਲਓ ਬਈ, ਵੀਡੀਓ ਵਧੀਆ ਸ਼ੇਅਰ ਕਰਿਓ ਅੱਗੇ, ਤੇ ਮੁੰਡੇ ਨੇ ਬਹੁਤ ਵਧੀਆ ਕੰਮ ਚਲਾਇਆ। ਤੇ
ਇੱਕ ਆਹ, ਇਹਦਾ 30,000।
ਅੱਛਾ, ਇਹਦਾ 30,000।
ਇਹਦਾ ਵੀ।
ਠੀਕ ਹੈ, ਠੀਕ ਹੈ, ਕੋਈ ਨਹੀਂ ਬਾਈ।
ਤੇ ਕੋਈ ਵੀ। ਇਹਨਾਂ ਨਾਲ ਬੱਚੇ ਵੀ ਦੇਣੇ ਆ।
ਅੱਛਾ, ਇਹਦੇ ਨਾਲ। ਠੀਕ ਹੈ।
ਇਹਦਾ ਰੇਟ ਹੋਊਗਾ, ਇਹਦਾ 20, 30, 40,000।
ਅੱਛਾ, ਬਸ ਰੱਖਣੀਆਂ ਬਸ ਇੱਕ ਦੋ ਹੀ ਹੈ? ਕੇਰਾਂ ਵੇਚਣੀਆਂ, ਬਾਕੀ ਉਹ ਕੁਛ ਮੇਮਣੇ ਰਹਿ ਜਾਣਗੇ ਤੇਰੇ ਕੋਲੇ ਨਾ।
ਕਰ ਕਰ ਪਾਉਣਾ ਫਿਰ ਔਖਾ।
ਹਾਂ, ਇੱਧਰ ਸਾਂਭਾ ਸੰਭਾਈ ਦੀ ਵੀ ਦਿੱਕਤ ਪੈਂਦੀ ਹੈ ਨਾ। ਚਲੋ, ਬਹੁਤ ਵਧੀਆ ਕੰਮ ਕਰਦਾ ਬਈ ਮੁੰਡਾ। ਅੱਜ ਕੱਲ੍ਹ ਦੇ ਨਾ ਜਵਾਕਾਂ ਨੂੰ ਸੋਚਣੀ ਚਾਹੀਦੀ ਹੈ ਇਹ ਚੀਜ਼। ਨਹੀਂ ਲੁੱਡੋ ਲਾਡੋ ਖੇਡੀ ਜਾਂਦੇ ਜਵਾਕ, ਜਾਂ ਕੋਈ ਕੁਛ ਕਰੀ ਜਾਂਦਾ ਹੈ, ਕੋਈ ਕੁਛ ਕਰੀ ਜਾਂਦਾ ਹੈ। ਵਧੀਆ ਨਾਲ ਕੰਮ ਕਰਦਾ ਬਈ ਮੁੰਡਾ। ਤੇ ਵਧੀਆ, ਜੇ ਬਈ ਵੀਡੀਓ ਵਧੀਆ ਲੱਗੀ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਆਪਣੇ ਨੂੰ। ਹੋਰ ਵੀ ਵੀਡੀਓ ਪਾਉਂਦੇ ਰਹਾਂਗੇ ਤੇ ਅੱਗੇ ਅੱਗੇ ਜਿਵੇਂ ਵੀ ਕੋਈ ਉਹ ਆ। ਹੋਰ ਸੁੱਖੇ, ਕੀ ਕਹਿਣਾ ਚਾਹੇਗਾ ਫਿਰ ਅੱਜ ਕੱਲ੍ਹ ਦੀ ਪੀੜ੍ਹੀ ਨੂੰ?
ਬਸ ਜੀ, ਬਸ।
ਹੈਂ?
ਅੱਗੇ ਵਧੀ ਜਾਵੇ ਅੱਜ ਕੱਲ੍ਹ ਦੀ ਪੀੜ੍ਹੀ।
ਨਸ਼ੇ ਪੱਤੇ ਤੋਂ ਦੂਰ ਰਹੋ, ਹਨਾ? ਵਧੀਆ ਕੰਮ ਕਰੋ ਆਪਦਾ, ਨਾ ਕੋਈ ਡਰ ਕਿਸੇ ਦਾ, ਨਾ ਲੈਣਾ ਨਾ ਦੇਣਾ। ਨਾਲੇ ਚਾਰ ਬੰਦਿਆਂ 'ਚ ਸ਼ਲਾਘਾ ਕਰਦਾ ਅਗਲਾ ਵੀ ਫਲਾਨਾ ਦਾ ਮੁੰਡਾ ਭਾਈ ਵਧੀਆ ਕੰਮ ਕਰਦਾ ਹੈ। ਕੰਮ ਵੈਸੇ ਕੋਈ ਨਹੀਂ ਮਾੜਾ ਹੁੰਦਾ ਬਈ, ਹਨਾ? ਚਲੋ ਭਾਈ, ਠੀਕ ਆ ਬਾਈ ਸੁੱਖਾ ਜੀ, ਓਕੇ ਬਾਈ।